ਡੀਐਸਪੀ ਸ਼ਾਹਕੋਟ ਅਮਨਦੀਪ ਸਿੰਘ ਦੀ ਅਗਵਾਈ ਅਤੇ ਐਸਐਚਓ ਇੰਸਪੈਕਟਰ ਯਾਦਵਿੰਦਰ ਸਿੰਘ ਦੀ ਦੇਖ ਰੇਖ ਹੇਠ ਪੁਲਿਸ ਪਾਰਟੀ ਨੇ ਸੋਨੇ ਦੀ ਚੈਨ ਖੋਹਣ ਵਾਲੇ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਚੈਨ ਬਰਾਮਦ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਮਾਡਲ ਥਾਣਾ ਸ਼ਾਹਕੋਟ ਵਿਖੇ ਐਸਐਚਓ ਇੰਸਪੈਕਟਰ ਯਾਦਵਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕਾਜਲ ਪੁੱਤਰੀ ਬਲਦੇਵ ਰਾਜ ਵਾਸੀ ਮੁਹੱਲਾ ਢੇਰੀਆਂ ਸ਼ਾਹਕੋਟ ਨੇ ਪੁਲਿਸ ਨੂੰ ਇਤਲਾਹ ਦਿੱਤੀ ਸੀ ਕਿ ਉਹ ਬੀਤੀ ਇਕੱਤੀ ਮਾਰਚ ਨੂੰ ਸ਼ਾਮ ਕਰੀਬ ਸਵਾ ਛੇ ਵਜੇ ਆਪਣੀ ਭੈਣ ਨਾਲ ਸਕੂਟਰੀ ਤੇ ਸਵਾਰ ਹੋ ਕੇ ਜੈਨ ਹਸਪਤਾਲ ਸ਼ਾਹਕੋਟ ਵੱਲ ਜਾ ਰਹੀਆਂ ਸੀ ਕਿ ਪਿੱਛੋਂ ਇੱਕ ਅਣਪਛਾਤਾ ਵਿਅਕਤੀ ਮੋਟਰਸਾਈਕਲ ਤੇ ਆਇਆ, ਜਿਸ ਨੇ ਉਸ ਦੇ ਗਲ 'ਚ ਪਾਈ ਸੋਨੇ ਦੀ ਚੈਨ ਸਮੇਤ ਲੋਕਟ ਖਿੱਚ ਕੇ ਮੌਕੇ ਤੋਂ ਫਰਾਰ ਹੋ ਗਿਆ, ਜਿਸ ਤੇ ਪੁਲਿਸ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ। ਜਾਂਚ ਦੌਰਾਨ ਖੋਹ ਕਰਨ ਵਾਲੇ ਪੁਨੀਤ ਗੁਪਤਾ ਪੁੱਤਰ ਰਾਕੇਸ਼ ਗੁਪਤਾ ਵਾਸੀ ਪੱਤੀ ਖੁਰਮਪੁਰ ਮਲਸੀਆਂ ਥਾਣਾ ਸ਼ਾਹਕੋਟ ਨੂੰ ਟਰੇਸ ਕਰਕੇ ਇਸ ਕੋਲੋਂ ਖੋਹ ਕੀਤੀ ਸੋਨੇ ਦੀ ਚੈਨ ਅਤੇ ਖੋਹ ਕਰਨ ਸਮੇਂ ਵਰਤਿਆ ਮੋਟਰਸਾਈਕਲ ਹੀਰੋ ਸਪਲੈਂਡਰ ਬਿਨਾਂ ਨੰਬਰੀ ਬਰਾਮਦ ਕੀਤਾ ਗਿਆ ਹੈ। ਉਨ੍ਹਾਂ ਦੱਸਿਆ ਕਿ ਕਾਬੂ ਕੀਤੇ ਵਿਅਕਤੀ ਨੂੰ ਕੱਲ੍ਹ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ। ਇਸ ਕੋਲੋਂ ਡੂੰਘਾਈ ਨਾਲ ਪੁੱਛਗਿੱਛ ਕਰਕੇ ਲੁੱਟ ਖੋਹ ਦੀਆਂ ਵਾਰਦਾਤਾਂ ਬਾਰੇ ਅਹਿਮ ਸੁਰਾਗ ਲੱਗਣ ਦੀ ਆਸ ਹੈ। ਸ਼ਾਹਕੋਟ ਮਲਸੀਆਂ ਤੋਂ ਸੀਨੀਅਰ ਪੱਤਰਕਾਰ ਸਾਹਬੀ ਦਾਸੀ ਕੇ ਸ਼ਾਹਕੋਟੀ ਦੀ ਖਾਸ ਰਿਪੋਰਟ।
ਹਾਂਜੀ ਸਰ, ਆਹ ਕੀ ਮਾਮਲਾ ਹੋਇਆ ਜੀ ਸਾਰਾ?
ਇਹ ਕੱਲ੍ਹ ਇੱਕ ਚੈਨ ਸਨੈਚਰ ਨੇ ਇੱਕ ਚੋਰੀ ਕੀਤੀ ਸੀ, ਚੈਨ ਸਨੈਚ ਕੀਤੀ ਸੀ ਬਾਂਸਾਂ ਵਾਲੇ ਮਹੱਲੇ ਮੌਕੇ ਤੇ, ਤੇ ਇਹ ਫਰਾਰ ਹੋ ਗਿਆ ਸੀ। ਤੇ ਪਰ ਇਹਦੀ ਸੀਸੀਟੀਵੀ ਫੁਟੇਜ ਜਿਹੜੀਆਂ ਕਾਫੀ ਸਾਡੇ ਲਈ ਲਾਭਕਾਰੀ ਹੋਈਆਂ ਤੇ ਉਹਨਾਂ ਦੇ ਜ਼ਰੀਏ ਇਹਨੂੰ ਪਹਿਚਾਣਿਆ ਗਿਆ ਤੇ ਅੱਜ ਫਿਰ ਵਾਰਦਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਮੌਕੇ ਤੇ ਆਪਾਂ ਇਹਨੂੰ ਜਾ ਕੇ ਫੜ ਲਿਆ। ਤੇ ਜਿਸ ਦਾ ਨਾਮ ਪੁਨੀਤ ਅ, ਗੁਪਤਾ ਹੈ, ਸਨ of Rakesh Gupta, ਰਹਿਣ ਵਾਲਾ ਮਲਸੀਆਂ ਦਾ ਹੈ। ਤੇ ਐਫ ਆਈ ਆਰ ਆਪਾਂ ਕੱਲ੍ਹ ਹੀ ਲੌਂਚ ਕਰਤੀ ਸੀ ਇਹਦੇ ਅਗੇਂਸਟ, ਪਰ ਕੱਲ੍ਹ ਮੌਕੇ ਤੋਂ ਨਹੀਂ ਲੱਭ ਪਾਇਆ ਆਪਾਂ ਇਹਨੂੰ। ਅੱਜ ਇਹਨੂੰ ਫੜ ਕੇ ਹਵਾਲਾਤ ਪੇਸ਼ ਅ, ਬੰਦ ਕੀਤਾ ਤੇ ਮੌਕੇ ਜਿਹੜੀ ਰਿਕਵਰੀ ਆਪਾਂ ਚੇਨ ਦੀ, ਜਿਹੜੀ ਇਹਨੂੰ ਚੇਨ ਖੋਈ ਸੀ, ਉਹ ਚੇਨ ਰਿਕਵਰ ਕਰ ਲਈ ਹੈ। ਹੁਣ ਮਾਨਯੋਗ ਅਦਾਲਤ ਕੋਲ ਇਹਦੀ ਰਿਮਾਂਡ ਲਾਂਗੇ ਤੇ ਪੁੱਛਾਂਗੇ ਕਿ ਅ, ਹੋਰ ਕਿੰਨੀਆਂ ਕੁ ਚੋਰੀਆਂ ਕੀਤੀਆਂ ਨੇ। ਧੰਨਵਾਦ।